ਗੁਰਬਖਸ਼ ਸਿੰਘ।
ਕਿਹੜੀ ਜਗ੍ਹਾ ਤੋਂ?
ਬਟਾਲਾ।
ਇਹ ਗੱਡੀ ਤੁਸੀਂ ਚਲਾ ਰਹੇ ਸੀ? ਕੀ ਹੋਇਆ, ਗੱਡੀ ਪਲਟੀ ਕਿੱਦਾਂ ਜੀ?
ਉਹ ਪਤਾ ਹੀ ਨਹੀਂ ਲੱਗਾ ਕੀ ਹੋਣਿਆ।
ਇਹ ਰਾਤ ਨੂੰ, ਰਾਤੀ ਚਲਾ ਰਹੇ ਸੀ ਕਿ ਦਿਨੇ ਚਲਾ ਰਹੇ?
ਦੋ ਰਾਤੀ ਰਾਤੀ ਦੋ ਵਜੇ।
ਅੱਛਾ, ਕਿੱਧਰੋਂ ਆ ਰਹੇ ਸੀ ਤੁਸੀਂ?
ਅੰਮ੍ਰਿਤਸਰ।
ਅੰਮ੍ਰਿਤਸਰ ਕਿੱਧਰ ਜਾ ਰਹੇ ਹੋ?
ਕਲਕੱਤਾ।
ਕਲਕੱਤੇ। ਯਾਰ, ਕੀ ਲੋਡ ਕੀ ਹੈ ਮਾਲ ਇਹਦੇ ਵਿੱਚ?
ਵਿੱਚ ਨਾਸ਼ਪਤੀ।
ਨਾਸਪਤੀ। ਤੇ ਵੀ ਐਕਸੀਡੈਂਟ ਕਿੱਦਾਂ ਹੋ ਗਿਆ ਤੁਹਾਨੂੰ? ਉਹ ਉਹ ਕੀ ਵਜ੍ਹਾ ਕੀ ਬਣੀ ਐਕਸੀਡੈਂਟ ਦੀ?
ਪਤਾ ਹੀ ਨਹੀਂ ਲੱਗਾ, ਜਾਂ ਝੋਕ ਲੱਗ ਗਈ।
ਅੱਛਾ ਜੀ।
ਹਾਂ।
ਕੋਈ ਹੋਰ ਵੀ ਕੋਈ ਸਾਥੀ ਸੀ ਨਾਲ ਆਪਣੇ?
ਨਹੀਂ, ਉਹੀ ਮੁੰਡਾ ਹੈਗਾ।
ਕੋਈ ਸੱਟ ਜੋਰ ਹੋਰ ਕੋਈ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਹੋਰ ਨਹੀਂ ਕੋਈ ਨੁਕਸਾਨ।
ਗੱਡੀ ਦਾ ਕਿੰਨਾ ਕੁ ਨੁਕਸਾਨ ਹੈ ਜੀ?
ਗੱਡੀ ਦਾ ਸ਼ੀਸ਼ੇ ਸ਼ੀਸ਼ੇ ਟੁੱਟ ਗਏ ਤੇ ਥੋੜਾ ਥੱਲੇ ਹੋ।
ਹੂੰ ਤੇ ਪੁਲਿਸ ਮੌਕੇ ਤੇ ਆ ਗਈ ਸੀਗੀ ਟਾਈਮ ਨਾਲ?
ਦਸ ਪੰਦਰਾਂ ਮਿੰਟਾਂ ਬਾਅਦ ਆ ਗਈ।
ਦਸਾਂ ਪੰਦਰਾਂ ਮਿੰਟ ਬਾਅਦ ਆ ਗਈ, ਠੀਕ।
ਇੱਕ ਸੌ ਬਾਰਾਂ ਤੇ ਫੋਨ ਕੀਤਾ ਤੇ ਉਹਨਾਂ ਨੇ ਘਲਾਤੀ।
ਅੱਛਾ।
ਐਂਬੂਲੈਂਸ ਵੀ ਤੇ ਪੁਲਿਸ ਵੀ।
ਠੀਕ। ਭਾਜੀ, ਕੀ ਨਾਮ ਆਪਣਾ?
ਕਮਲਜੀਤ ਦਾ ਵੀਰ ਜੀ ਆਪਣਾ ਨਾਮ।
ਕਿਹੜੇ ਸ਼ਹਿਰ ਤੋਂ ਜੀ?
ਅਸੀਂ ਅੰਮ੍ਰਿਤਸਰ ਤੋਂ ਜੀ।
ਇਹ ਗੱਡੀ ਤੁਹਾਡੀ ਹੈ ਜੀ?
ਹਾਂਜੀ ਹਾਂਜੀ ਆਪਣੀ।
ਇਹ ਕਿੱਥੋਂ ਤੋਂ ਕਿੱਥੇ ਜਾ ਰਹੀ ਹੈ ਜੀ?
ਇਹ ਅੰਮ੍ਰਿਤਸਰ ਤੋਂ ਜਾ ਰਹੀ, ਬੰਗਾਲ ਜਾ ਰਹੇ ਜੀ।
ਤੇ ਕੀ ਮਾਲ ਕੀ ਹੈ ਜੀ ਇਹਦੇ ਵਿੱਚ?
ਇਹ ਨਾਸਪਤੀ ਹੈ ਜੀ, ਨਾਕਾ।
ਇਹ ਪਲਟੀ ਕਿੱਦਾਂ ਜੀ ਗੱਡੀ ਇਹ?
ਇਹ ਪਲਟੀ ਡਰਾਈਵਰ ਦੇ ਕਹਿਣ ਤੇ ਆ ਜੀ। ਇਹ ਪਿੱਛੇ ਆਂਦੇ ਅਸੀਂ ਰੋਟੀ ਰਾਟੀ ਖਾ ਕੇ ਆਏ, ਇੱਥੋਂ ਆਣ ਕੇ ਚਾਹ ਪੀਤੀ ਆ, ਅੱਗੇ ਗੱਡੀ ਖੜੀ ਸੀ ਤੇ ਡਰਾਈਵਰ ਬੋਲਦਾ ਮੈਂ ਥੋੜਾ ਕੁ ਨੀਂਦ 'ਚ ਵੀ ਉਸ ਹਿਸਾਬ ਨਾਲ ਹੈਗਾ ਸੀ, ਤੇ ਇਹਦੇ ਕਾਰਨ ਮੈਨੂੰ ਦੇ- ਜਦੋਂ ਮੇਰੀ ਅੱਖ ਖੁੱਲੀ ਔਰ ਉਸ ਟਾਈਮ ਮੇਰੀ ਗੱਡੀ ਕੱਟ ਮਾਰਿਆ, ਗੱਡੀ ਪਲਟ ਗਈ ਉਸ ਟਾਈਮ।
ਹੂੰ ਅੱਛਾ ਜੀ, ਕੋਈ ਜਾਨੀ ਮਾਨੀ ਨੁਕਸਾਨ ਹੋਇਆ ਜੀ?
ਨਹੀਂ ਨਹੀਂ ਸਰ, ਨਹੀਂ ਹੈ।
ਤੇ ਗੱਡੀ ਦਾ ਕਿੰਨਾ ਕੁ ਨੁਕਸਾਨ ਤੁਹਾਡਾ?
ਇਹਦਾ ਹੈਗਾ ਦੋ ਢਾਈ ਲੱਖ ਦਾ ਹੈਗਾ ਜੀ।
ਅੱਛਾ ਜੀ, ਤਾਂ ਕੀ ਤੁਸੀਂ ਮੌਕੇ ਤੇ ਡਰਾਈਵਰ ਨੇ ਪੁਲਿਸ ਨੂੰ ਫੋਨ ਕੀਤਾ ਸੀਗਾ ਜੀ?
ਹਾਂਜੀ, ਕੀਤਾ ਜੀ ਫੋਨ ਜੀ।
ਕੀ ਮੌਕੇ ਤੇ ਟਾਈਮ ਨਾਲ ਪੁਲਿਸ ਪਹੁੰਚ ਗਈ ਜਾਂ ਲੇਟ ਆਈ?
ਹਾਂਜੀ, ਪਹੁੰਚ ਗਈ, ਪਹੁੰਚ ਗਈ, ਮੌਕੇ ਤੇ ਆਈ ਜੀ। ਮੁੜ ਕੇ ਬੰਦੇ ਸਾਡੇ ਕੱਢ ਕੇ ਉਹਨਾਂ ਨੇ ਲੁਧਿਆਣਾ ਸਾਹਿਬ ਦਾਖਲ ਕਰਾ ਕੇ ਤੇ ਫਿਰ ਸਾਡੇ ਬੰਦੇ ਇਹਨਾਂ ਭੇਜ ਦਿੱਤੇ।
ਕਿਹੜੀ ਪੁਲਿਸ ਆਈ? ਟ੍ਰੈਫਿਕ ਵਾਲੇ ਆਏ ਸੀ ਕਿ ਕਿਹੜੇ ਪੁਲਿਸ ਮੁਲਾਜ਼ਮ ਆਏ ਸੀ, ਕਿ ਥਾਣੇੋਂ ਆਏ ਸੀ?
ਨਹੀਂ ਨਹੀਂ, ਥਾਣੇ ਨਹੀਂ ਆਏ, ਆਪਣੇ ਆ ਕਿਹੜੇ ਆਪਣੇ ਚੇਤਾ ਭੁੱਲ ਗਿਆ ਆਪਣੇ ਐਸ ਹਾਂਜੀ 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 ਐਸ ਐਸ ਵਾਲੇ, ਕਿਹੜੇ ਐਸ ਵਾਲੇ ਆ ਇਹ ਆਏ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਆਪਣਾ?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਗੁਰਾਇਆ ਫਿਲੌਰ ਨੈਸ਼ਨਲ ਹਾਈਵੇ ਤੇ ਤੈਨਾਤ ਹਾਂ। ਰਾਤ ਕੋਈ ਕਰੀਬ ਤਿੰਨ ਕੁ ਵਜੇ ਮੈਸੇਜ ਮਿਲਿਆ ਸੀਗਾ ਮੇਰੇ ਸਹਿਯੋਗੀ ਸਰਬਜੀਤ ਸਿੰਘ ਨੂੰ, ਜਿਹੜੀ ਮੇਰੇ ਤੋਂ ਪਹਿਲਾਂ ਸ਼ਿਫਟ ਸੀ, ਵੀ ਇੱਕ ਮਿਸ਼ਰਾ ਢਾਬੇ ਦੇ ਲਾਗੇ ਗਰਾਇਆ ਤੋਂ ਫਿਲੌਰ ਜੀਟੀ ਰੋਡ ਦੇ ਉੱਤੇ ਗੱਡੀ ਪਲਟ ਗਈ ਆ।
ਜੀ,
ਉਹਨਾਂ ਨੇ ਮੌਕੇ ਤੇ ਆ ਕੇ ਦੇਖਿਆ ਤੇ ਗੱਡੀ ਪਲਟੀ ਹੋਈ ਸੀ ਤੇ ਵਿੱਚ ਡਰਾਈਵਰ ਤੇ ਕਲੀਨਰ ਸੀਗੇ ਦੋ ਜਣੇ, ਉਹਨਾਂ ਦੇ ਵਿੱਚ ਸੱਟਾਂ ਲੱਗੀਆਂ ਹੋਈਆਂ ਸੀ। ਉਹਨਾਂ ਨੂੰ ਵਿੱਚੋਂ ਬਾਹਰ ਕੱਢਿਆ ਤੇ ਸਿਵਲ ਹਸਪੀਟਲ ਫਗਵਾੜੇ ਪਹੁੰਚਾਇਆ ਉਹਨਾਂ ਨੂੰ।
ਤਾਂ ਸਰ, ਕੀ ਇਹ ਤੇ ਗੱਡੀ 'ਚ ਮਾਲ ਕੀ ਹੈ ਜੀ ਇਹ?
ਇਹਦੇ ਵਿੱਚ ਨਾਖਾਂ ਦੱਸ ਰਿਹਾ ਜੀ, ਅੰਮ੍ਰਿਤਸਰ ਤੋਂ ਬੰਗਾਲ ਜਾ ਰਹੀਆਂ।
ਅੱਛਾ ਜੀ, ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਵਪਾਰੀ ਦੇ ਦੱਸਣ ਮੁਤਾਬਕ ਦੋ ਢਾਈ ਲੱਖ ਦਾ ਹੈਗਾ ਜੀ।
ਕੋਈ ਜਾਨੀ ਮਾਨੀ ਨੁਕਸਾਨ ਜੀ?
ਜਾਨੀ ਮਾਲੀ ਕੋਈ ਨਹੀਂ, ਗੱਡੀ ਹੁਣ ਮੰਗਾ ਲਈ ਆ ਇਹਨਾਂ ਨੇ, ਲੇਬਰ ਵੀ ਆ ਗਈ ਆ ਤੇ ਪਲਟੀ ਕਰਾ ਰਹੇ ਆ ਜੀ।
ਤਾਂ ਸਰ, ਇੱਕ ਗੱਡੀ ਪਲਟਣ ਦਾ ਕਾਰਨ ਕੀ ਕੋਈ ਪਤਾ ਲੱਗਾ?
ਉਹ ਦੱਸ ਰਿਹਾ ਜੀ ਮੋਰੇ ਨੀਂਦ ਵੀ ਆ ਗਈ ਆ, ਕੁਛ ਗੱਡੀ ਵੀ ਖੜੀ ਸੀ, ਉਹਦਾ ਭੁਲੇਖਾ ਲੱਗ ਗਿਆ ਇਹਨਾਂ ਨੂੰ।
ਠੀਕ ਹੈ ਸਰ।